ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੈਂ ਪੁਸ਼ਪਿੰਦਰ ਕੌਰ ਸਮਰੱਥ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ ਜੀ। ਸਾਰੇ ਪੁੱਛਦੇ ਹੁੰਦੇ ਨੇ ਜੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ। ਅਸੀਂ ਜਖੇਪਲ ਪਿੰਡ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਜਖੇਪਲ ਪਿੰਡ ਪੈਂਦਾ, ਸੁਨਾਮ ਦੇ ਨੇੜੇ ਰਹਿ ਜਾਂਦਾ ਜੀ ਇਹ, ਉੱਥੋਂ ਦੇ ਅਸੀਂ ਰਹਿਣ ਵਾਲੇ ਹਾਂ। ਤੇ ਅੱਜ ਦੀ ਜਿਹੜੀ ਵੀਡੀਓ ਰਹੂਗੀ ਇਹ ਆਪਣੀ ਪੇਂਟਿੰਗ ਦੇ ਸੂਟ ਦੀ ਰਹੂਗੀ। ਬਹੁਤ ਹੀ ਸੋਹਣੇ ਜਿਹੇ ਆਪਾਂ ਪੇਂਟ ਕੀਤੇ ਹੋਏ ਸੂਟ ਤੁਹਾਨੂੰ ਦਿਖਾਵਾਂਗੇ। ਕਿਸੇ ਵੀ ਕਲਰ ਕੰਟਰਾਸਟ 'ਚ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਤੇ ਕੋਈ ਵੀ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਸਾਡੇ ਡਿਜ਼ਾਈਨ ਕੀਤੇ ਸੂਟ ਹੀ ਡਿਜ਼ਾਈਨ ਕਰਵਾਉਣੇ ਆ, ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਲੈ ਕੇ ਆ ਸਕਦੇ ਹੋ ਤੇ ਸਾਡੇ ਕੋਲੋਂ ਡਿਜ਼ਾਈਨ ਕਰਵਾ ਸਕਦੇ ਹੋ। ਬਹੁਤ ਹੀ ਸਪੈਸ਼ਲ ਜਿਹਾ ਸੂਟ ਆਪਾਂ ਰੈਡੀ ਕੀਤਾ ਜੀ। ਇਹ ਜੀ ਮਸਲੀਨ ਚੈੱਕ ਵਾਲਾ ਦੁਪੱਟਾ ਰਹੂਗਾ। ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਹੈ। ਦੁਪੱਟਾ ਲਿਆ ਹੋਇਆ ਐਵੇਂ ਪਤਾ ਨਹੀਂ ਲੱਗਦਾ ਵੀ ਹਾਂ ਦੁਪੱਟਾ ਹੈ ਕੋਈ ਹੈਵੀ ਉਹ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਜਿਹੜਾ ਲਾਈਟ weight ਰਹਿੰਦਾ ਦੁਪੱਟਾ ਇਹ। ਤੇ ਇਹ ਆ ਗਿਆ ਜੀ ਇਹਦਾ ਪੇਂਟ, ਪੇਂਟ ਕੀਤੇ ਹੋਏ ਨੇ ਜੀ ਫਲਾਰ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਨਵੇਂ ਜਿਹੇ ਕਲਰ ਲਾਏ ਗਏ ਨੇ, ਆਪਾਂ ਬਣਾ ਕੇ ਲਾਏ ਨੇ ਜੀ ਇਹ ਕਲਰ ਮਜੈਂਟਾ, ਵਾਈਟ ਔਰ ਜਿਹੜਾ ਇਹ 'ਚ ਗਾਜਰੀ ਜੀ ਟੋਨ ਤੇ ਲੱਗਿਆ ਹੈ, ਮਿਕਸ ਜਿਹਾ ਕਰਕੇ ਆਪਾਂ ਸਾਰੇ ਕਲਰ ਬਣਾਏ ਨੇ, ਕੋਈ ਡੀਪ ਜੇ ਨਿਊਡ ਜੇ ਕਲਰ ਨਹੀਂ ਲਾਇਆ ਆਪਾਂ। ਤੇ ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਲੱਗ ਰਿਹਾ ਆਪਣਾ। ਇਸ ਤਰ੍ਹਾਂ ਇਹ ਵੱਡੇ ਫਲਾਰ ਨੇ ਜਿਹੜੇ ਇਹ ਕਾਰਨਰ ਤੇ ਰਹਿਣਗੇ, ਚਾਰੇ ਕਾਰਨਰ ਤੇ ਫਲਾਰ ਨੇ, ਜਿਹੜੇ ਛੋਟੇ ਨੇ ਸਾਰੇ ਦੁਪੱਟੇ ਦੇ ਵਿੱਚ ਪਾਏ ਗਏ ਨੇ। ਤੇ ਇੱਕ ਆਪਾਂ ਛੋਟੀ ਜਿਹੀ ਸੈਂਟਰ ਦੇ ਵਿੱਚ ਸਪੈਰੋ ਦਿੱਤੀ, ਕਿਉਂਕਿ ਸ਼ਰਟ ਦੇ ਵਿੱਚ ਜਿਹੜਾ ਸਪੈਰੋ ਦਾ ਡਿਜ਼ਾਈਨ ਆ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਡਿਜ਼ਾਈਨ ਕੀਤਾ। ਤੇ ਇਹਦੇ ਨਾਲ ਬਾਟਮ ਰਹੂਗੀ ਜੀ ਪਲੇਨ, ਤੁਸੀਂ ਬਾਟਮ ਵੀ ਡਿਜ਼ਾਈਨ ਕਰਵਾ ਸਕਦੇ ਹੋ, ਪੌਂਚੇ ਬਾਜੂ ਤੇ ਕੰਮ ਵਧਾ ਘਟਾ ਸਕਦੇ ਹੋ ਔਰ ਤੁਹਾਡੀ ਇੱਛਾ ਤੁਸੀਂ ਜਿਵੇਂ ਦਾ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਤੇ ਇਹਨੂੰ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਲੇਸ ਨਾਲ ਡਿਜ਼ਾਈਨ ਕੀਤਾ, ਸਿੰਪਲ ਲੇਸ ਲਗਾਈ ਗਈ ਆ। ਤੁਸੀਂ ਜੇ ਲੇਸ ਵੀ ਚੇਂਜ ਕਰਾਉਣਾ ਚਾਹੁੰਦੇ ਹੋ, ਕਈ ਕਸਟਮਰ ਕਹਿੰਦੇ ਸਾਨੂੰ ਨੈਟ ਵਾਲੀ ਲੇਸ ਚਾਹੀਦੀ ਆ ਜਾਂ ਸਾਨੂੰ ਔਰਗੈਂਜ਼ਾ ਵਾਲੀ ਲੇਸ ਚਾਹੀਦੀ ਆ, ਉਵੇਂ ਦੀ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕ ਡਿਜ਼ਾਈਨ ਬਣਾਇਆ, ਸਿੰਪਲ ਸੋਬਰ ਲੁੱਕ ਦਾ ਉਹਨਾਂ ਨੇ ਜਿਹੜਾ ਡਿਜ਼ਾਈਨ ਕਿਹਾ ਸੀ ਆਪਾਂ ਨੂੰ, ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ। ਤੇ ਇਹਦਾ ਕਲਰ ਵੀ ਬਹੁਤ ਸੋਹਣਾ ਇਹਦਾ ਜਿਹੜਾ ਸੂਟ ਦਾ। ਇਹ ਨਹੀਂ ਹੁੰਦਾ ਹਨਾ ਤੁਸੀਂ ਸਾਨੂੰ ਕਹਿੰਦੇ ਹੁੰਦੇ ਹੋ ਜੀ ਪੇਂਟ ਵਾਲੇ ਸੂਟਾਂ ਲਈ ਸਾਨੂੰ ਕਲਰ ਭੇਜ ਦਿਓ, ਕਲਰ ਤੁਸੀਂ ਕੋਈ ਵੀ ਰੈਡੀ ਕਰਾ ਸਕਦੇ ਹੋ, ਕਿਉਂਕਿ ਜੀ ਆਪਾਂ ਹਰ ਸਟੱਫ ਹੈ ਜਿਹੜਾ ਡਾਈ ਕਰਾਉਂਦੇ ਆ, ਵਰਕ ਤੋਂ ਪਹਿਲਾਂ ਘਰੇ ਵਾਸ਼ ਕਰਦੇ ਆ ਚੰਗੀ ਤਰ੍ਹਾਂ, ਕੈਮੀਕਲ ਡਾਈ ਹੁੰਦੀ ਆ ਆਪਣੀ, ਤੇ ਕਿਸੇ ਵੀ ਕਲਰ 'ਚ ਤੁਸੀਂ ਰੈਡੀ ਕਰਾ ਸਕਦੇ ਹੋ। ਇਹ ਰਿਹਾ ਜੀ ਇਹਦੇ ਜਿਹੜੀਆਂ ਬੂਟੀਆਂ ਪਾਈਆਂ ਗਈਆਂ ਨੇ ਵਿੱਚ ਸਾਰੇ 'ਚ ਤੁਸੀਂ ਦੇਖ ਸਕਦੇ ਹੋ। ਨੀਚੇ ਤੋਂ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋ। ਜਿਹੜਾ ਇਹਦਾ ਘੇਰੇ ਦਾ ਕੰਮ ਆ ਉਹ ਇਸ ਤਰ੍ਹਾਂ ਦੇਖੋ, ਫਲਾਰ ਦਿੱਤੇ ਗਏ ਨੇ ਵੱਡੇ ਛੋਟੇ ਤੇ ਸਪੈਰੋ ਦਾ ਡਿਜ਼ਾਈਨ ਦਿੱਤਾ ਗਿਆ ਤੇ ਘੇਰੇ ਨੂੰ ਫੋਰ ਸਾਈਡ ਲੇਸ ਦਿੱਤੀ ਹੋਈ ਹੈ ਜੀ।
ਇਸ ਤਰ੍ਹਾਂ ਦੋ ਜਿਹੜੇ ਸਪੈਰੋ ਬਣਾਈਆਂ ਨੇ। ਇਹ ਵੀ ਡਿਜ਼ਾਈਨ ਆਪਾਂ ਨੂੰ ਕਸਟਮਰ ਨੇ ਸੈਂਡ ਕੀਤਾ ਸੀ ਵੀ ਸਾਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ, ਤਾਂ ਆਪਾਂ ਉਹਨਾਂ ਨੂੰ ਇਹ ਵਾਲਾ ਡਿਜ਼ਾਈਨ ਰੈਡੀ ਕਰਕੇ ਦਿੱਤਾ। ਜਿਹੜਾ ਸਟੱਫ ਆ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ। ਕਿਵੇਂ ਵੀ ਤੁਸੀਂ ਗਰਮੀ ਦੇ ਫੰਕਸ਼ਨ 'ਚ, ਸਰਦੀਆਂ 'ਚ ਵੀ ਵੇਅਰ ਕਰ ਸਕਦੇ ਹੋ, ਗਰਮੀ ਦੇ ਫੰਕਸ਼ਨ 'ਚ ਵੀ ਬਹੁਤ ਵਧੀਆ ਰਹਿੰਦਾ, ਕੰਫਰਟੇਬਲ ਜਿਹਾ ਰਹਿੰਦਾ। ਇਹ ਵੀ ਆਪਣੇ ਹਨਾ ਪਾਰਟੀ ਲਈ ਕਿਸੇ ਨੇ ਰੈਡੀ ਕਰਾਇਆ ਸੀ ਕਸਟਮਰ ਨੇ ਸੂਟ, ਗਰਮੀ ਦੇ ਸੀਜ਼ਨ 'ਚ ਸੀ ਜਿਹੜੀ ਉਹਨਾਂ ਦੀ ਪਾਰਟੀ ਸੀ, ਤੇ ਆਪਾਂ ਉਹਨਾਂ ਨੂੰ ਇਹ ਵਾਲਾ ਪੇਂਟ ਵਾਲਾ ਡਿਜ਼ਾਈਨ ਕਰਕੇ ਦਿੱਤਾ। ਦੇਖੋ ਗਰਮੀ 'ਚ ਜ਼ਿਆਦਾ ਹਨਾ ਹੈਵੀ ਲੁੱਕ ਵਾਲੇ ਸੂਟ ਨਹੀਂ ਅੱਛੇ ਲੱਗਦੇ, ਤਾਂ ਇਹ ਚੀਜ਼ ਬਹੁਤ ਵਧੀਆ ਰਹਿੰਦੀ ਹੈ ਜੇ ਤੁਸੀਂ ਵੇਅਰ ਕਰੋ। ਸਾਰੇ ਸੂਟ ਦੀ ਤੁਸੀਂ ਲੁੱਕ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਤੇ ਹੋਰ ਵੀ ਆਪਾਂ ਤੁਹਾਨੂੰ ਜਿਹੜੇ ਡਿਜ਼ਾਈਨ ਦਿਖਾਉਣੇ ਆਪਣੇ ਪੇਂਟ ਕੀਤੇ ਹੋਏ। ਇੱਕ ਇਹ ਵਾਲਾ ਵੀ ਆਪਾਂ ਲਾਸਟ ਈਅਰ ਆਪਾਂ ਇਹ ਜਿਹੜਾ ਡਿਜ਼ਾਈਨ ਆ ਇਹ ਆਪਾਂ ਲੈਮਨ ਸੂਟ ਦੇ ਉੱਪਰ ਰੈਡੀ ਕੀਤਾ ਸੀ। ਸੇਮ ਤਿੰਨ ਚਾਰ ਸੂਟ ਰੈਡੀ ਹੋਏ ਸੀ ਆਪਣੇ ਸੇਮ ਡਿਜ਼ਾਈਨ ਤੇ, ਲੈਮਨ ਹੀ ਬਣੇ ਸੀ, ਤਾਂ ਅਸੀਂ ਤੁਹਾਨੂੰ ਇੱਕ ਜਾਂ ਦੋ ਵੀਡੀਓ 'ਚ ਦਿਖਾਇਆ ਸੀ ਸੂਟ। ਇਹ ਰਿਹਾ ਜੀ ਇਸ ਤਰ੍ਹਾਂ, ਮੈਂ ਆਪਣੇ ਲਾ ਕੇ ਦਿਖਾ ਦਿੰਨੀ ਆ। ਇਸ ਤਰ੍ਹਾਂ ਪੇਂਟ ਕੀਤਾ ਹੋਇਆ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਇਹਦੀ ਸਫਾਈ ਤੁਸੀਂ ਦੇਖ ਸਕਦੇ ਹੋ। ਫਲਾਵਰ ਦਾ ਜਿਹੜਾ ਕੰਮ ਆ, ਲੀਵਸ ਦਾ ਕੰਮ ਆ, ਕਿੰਨਾ ਵਧੀਆ ਕੀਤਾ ਗਿਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ। ਕਲਰ ਵੀ ਸਾਰੇ ਪੇਸਟਲ ਜਿਹੇ ਲਾਏ ਗਏ ਨੇ, ਡਾਰਕ ਕਲਰ ਕੋਈ ਪਸੰਦ ਨਹੀਂ ਕਰਦਾ ਜੀ ਪੇਂਟਿੰਗ 'ਚ, ਐਵੇਂ ਦੇ ਕਲਰ ਹੀ ਪਸੰਦ ਕਰਦੇ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਇੰਨਾ ਕੁ ਰਹਿ ਜਾਂਦਾ ਪੇਂਟ, ਉੱਪਰ ਤੱਕ ਸਾਰੀ ਸ਼ਰਟ ਤੇ ਹੀ ਆ ਜਾਂਦਾ, ਉੱਪਰ ਜਿਹੜਾ ਨੈਕ ਦੀ ਜਗ੍ਹਾ ਰਹਿ ਜੂਗੀ, ਨੈਕ ਤੇ ਨਹੀਂ ਆਊਗਾ। ਤੇ ਇਹ ਰਿਹਾ ਜੀ ਪੌਂਚਿਆਂ ਦਾ ਕੰਮ। ਸਾਈਡ ਤੇ ਪੌਂਚੇ ਬਣਾਏ ਗਏ ਨੇ। ਪੌਂਚਿਆਂ ਤੇ ਕਿਹਾ ਸੀ ਜੀ ਉਹਨਾਂ ਨੇ ਸਾਨੂੰ ਘੱਟ ਕੰਮ ਚਾਹੀਦਾ, ਹਲਕਾ ਕਰਕੇ ਦਿਓ, ਤਾਂ ਆਪਾਂ ਨੂੰ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਦਿੱਤਾ। ਤੇ ਇਹਦੇ ਨਾਲ ਦੁਪੱਟਾ ਟਾਈ ਡਾਈ ਵੀ ਕਰਵਾ ਸਕਦੇ ਹੋ, ਦੁਪੱਟਾ ਪੇਂਟ ਵੀ ਕਰਾ ਸਕਦੇ ਹੋ। ਜਿਵੇਂ ਦੇ ਪੌਂਚੇ ਦਾ ਕੰਮ ਆ ਨਾ, ਪੌਂਚੇ ਦਾ ਕੰਮ ਹੋਇਆ ਹੋਇਆ, ਇਹ ਤੁਸੀਂ ਦੁਪੱਟੇ ਤੇ ਵੀ ਕਰਵਾ ਸਕਦੇ ਹੋ ਪੇਂਟ, ਕਿਤੇ ਕਿਤੇ ਬੂਟੀਆਂ ਪਵਾ ਸਕਦੇ ਹੋ। ਟਾਈ ਡਾਈ ਕੀਤਾ ਦੁਪੱਟਾ ਵੀ ਬਹੁਤ ਸੋਹਣਾ ਲੱਗਣਾ ਜੀ ਇਹਦੇ ਨਾਲ। ਤੇ ਇਸ ਤਰ੍ਹਾਂ ਰਹੂਗਾ ਜੀ। ਤੇ ਅੱਗੇ ਬਾਜੂ ਦਾ ਕੰਮ ਤੁਹਾਨੂੰ ਦਿਖਾਉਣੇ ਆ। ਬਾਜੂ ਤੇ ਥੋੜਾ ਜਿਹਾ ਪੌਂਚਿਆਂ ਨਾਲੋਂ ਹੈ ਜਿਹੜਾ ਵੱਧ ਕੀਤਾ ਹੋਇਆ। ਤੁਸੀਂ ਵੱਡੇ ਫਲਾਰ ਪਵਾਉਣਾ ਚਾਹੁੰਦੇ ਹੋ ਵੀ ਪਵਾ ਸਕਦੇ ਹੋ। ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਇਹ ਸੂਟ ਬਣੇ ਨੇ ਜੀ। ਵਿਦਆਊਟ ਸਟਿਚਿੰਗ ਇਹ ਵਾਲਾ ਸੂਟ ਪੱਚੀ ਸੌ ਦਾ ਰਹੂਗਾ। ਜੇ ਤੁਸੀਂ ਦੁਪੱਟਾ ਪਲੇਨ ਰੱਖਣਾ ਜਾਂ ਟਾਈ ਡਾਈ ਰੱਖਣਾ, ਉਹ ਤੁਹਾਡੀ ਇੱਛਾ ਹੈ ਨਾ। ਤੇ ਇਹ ਸੂਟ ਰਹੂਗਾ ਜੀ ਅਠਾਈ ਸੌ ਦੀ ਰੇਂਜ 'ਚ। ਦੁਪੱਟੇ ਤੇ ਫੁੱਲ ਹੈਵੀ ਵਰਕ ਆ ਗਿਆ ਤੇ ਸਾਰੇ ਦੁਪੱਟੇ 'ਚ ਹੀ ਬੂਟੀਆਂ ਪਾਈਆਂ ਗਈਆਂ ਨੇ। ਤੇ ਜੇ ਇਸੇ ਡਿਜ਼ਾਈਨ ਨੂੰ ਤੁਸੀਂ ਨੈਚੁਰਲ ਕਰੇਪ ਤੇ ਜਾਂ ਹੋਰ ਸਿੰਥੈਟਿਕ ਸਟੱਫ ਤੇ ਰੈਡੀ ਕਰਾਉਂਗੇ ਤਾਂ ਦੋ ਤਿੰਨ ਸੌ ਇਹਦਾ ਪ੍ਰਾਈਸ ਵੱਧ ਜੂਗਾ। ਜੇ ਤੁਸੀਂ ਜਾਰਜਟ ਸਟੱਫ ਦੇ ਉੱਪਰ ਕਰਾਉਂਗੇ ਤਾਂ ਉਹਦਾ ਦੋ ਤਿੰਨ ਸੌ ਪ੍ਰਾਈਸ ਜਿਹੜਾ ਘੱਟ ਜੂਗਾ।
ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਜਿਹੜੇ ਸੂਟ ਮਿਲ ਰਹੇ ਨੇ ਜੀ। ਤੇ ਸਟਿਚਿੰਗ ਆਪਣੀ ਰਹੂਗੀ ਜੀ ਸੱਤ ਸੌ ਲਾਈਨਿੰਗ ਤੇ ਲਾਈਨਿੰਗ ਵਗੈਰਾ ਐਕਸਟਰਾ ਹੋਊਗੀ। ਸਟਿਚਿੰਗ ਸਟਿਚਿੰਗ ਪ੍ਰਾਈਸ ਹੈ ਜਿਹੜਾ ਉਹ ਆਪਣਾ ਸੱਤ ਸੌ ਹੋਊਗਾ। ਦੁਪੱਟਾ ਵਗੈਰਾ ਚੇਂਜ ਕਰਾ ਸਕਦੇ ਹੋ, ਕੋਈ ਵੀ ਦੁਪੱਟਾ ਲਗਵਾ ਸਕਦੇ ਹੋ। ਜਿਹੜਾ ਇਹ ਦੁਪੱਟਾ ਆਪਣੇ ਕੋਲੇ ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲ ਮਿਲ ਜਾਂਦਾ, ਬਹੁਤ ਹੀ ਵਧੀਆ ਰਹਿੰਦਾ। ਬਾਜ਼ਾਰ 'ਚ ਇਹਦਾ ਪ੍ਰਾਈਸ ਆਰਾਮ ਨਾਲ ਚਾਰ ਸੌ ਰੁਪਏ ਤੋਂ ਘੱਟ ਤੁਹਾਨੂੰ ਨਹੀਂ ਮਿਲਣਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਜਿਹੜਾ ਦੁਪੱਟਾ ਮਿਲੂਗਾ ਤੁਹਾਨੂੰ। ਤੇ ਇੱਕ ਵੀਡੀਓ ਹੋਰ ਦਿਖਾਉਣੀ ਆਪਾਂ, ਸੌਰੀ, ਇੱਕ ਸੂਟ ਹੋਰ ਦਿਖਾਉਣੇ ਆ ਵੀਡੀਓ 'ਚ ਆਪਣਾ ਪਹਿਲਾਂ ਦਾ।
ਇਹ ਸੂਟ ਵੀ ਆਪਣਾ ਰੈਡੀ ਹੋਇਆ ਹੋਇਆ, ਸਿਲਕ ਸਟੱਫ ਦੇ ਉੱਪਰ ਰੈਡੀ ਹੋਇਆ ਜੀ ਸੂਟ ਇਹ। ਆਪਾਂ ਘੇਰੇ ਦਾ ਕੰਮ ਕੀਤਾ ਤੇ ਬਾਜੂ ਦਾ ਕੰਮ ਕੀਤਾ ਇਸ 'ਚ। ਤੇ ਇਹ ਘੇਰੇ ਦਾ ਕੰਮ ਆ ਗਿਆ, ਸਾਈਡ ਤੇ ਬਾਜੂ ਨੇ, ਪੌਂਚੇ ਵੀ ਇਸ ਦੇ ਆਪਾਂ ਪੇਂਟ ਕੀਤੇ ਨੇ। ਤੇ ਇਹਦੇ ਨਾਲ ਹੈ ਜਿਹੜਾ ਦੁਪੱਟਾ ਕੋਈ ਵੀ ਲਗਵਾ ਸਕਦੇ ਹੋ ਤੁਸੀਂ, ਚਨੌਨ ਦਾ ਦੁਪੱਟਾ ਸਿਲਕ ਨਾਲ ਵਧੀਆ ਰਹਿੰਦਾ, ਟੈਬੀ ਵਗੈਰਾ ਦਾ ਵੀ ਲੱਗ ਜੂਗਾ, ਕੋਈ ਵੀ ਦੁਪੱਟਾ ਲਗਵਾ ਸਕਦੇ ਹੋ, ਤੁਹਾਡੀ ਇੱਛਾ ਜਿਹੜਾ ਦੁਪੱਟਾ ਲਗਵਾਉਣਾ ਤੁਸੀਂ ਨੇ। ਤੇ ਪੇਂਟ ਦਾ ਕੰਮ ਇਹ ਰਿਹਾ ਜੀ। ਇਹ ਡਿਜ਼ਾਈਨ ਵੀ ਆਪਾਂ ਨੂੰ ਕਸਟਮਰ ਨੇ ਹੀ ਸੈਂਡ ਕੀਤਾ ਸੀ ਵੀ ਸਾਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ, ਵਿੱਚ ਆਪਾਂ ਸਾਰੇ ਸੂਟ 'ਚ ਨੇ ਜਿਹੜੀਆਂ ਬੂਟੀਆਂ ਦੇਤੀਆਂ ਨੇ। ਇਹ ਸੀ ਆਪਣੇ ਪੇਂਟ ਦੇ ਡਿਜ਼ਾਈਨ ਅੱਜ ਦੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਦਿਖਾਏ ਨੇ।
ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਜਿਹੜੇ ਅੱਜ ਦੇ ਸੂਟ ਨੇ ਡਿਜ਼ਾਈਨ ਕੀਤੇ ਪਸੰਦ ਆਏ ਹੋਣਗੇ। ਤੁਸੀਂ Whatsapp ਤੇ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp ਦਾ ਲਿੰਕ ਸ਼ੋ ਹੋ ਰਿਹਾ ਜੀ, ਉੱਥੇ ਜਾ ਕੇ ਤੁਸੀਂ ਸਿੱਧਾ ਸਾਨੂੰ Whatsapp ਤੇ ਮੈਸੇਜ ਕਰ ਸਕਦੇ ਹੋ। ਬਹੁਤ ਹੀ ਆਸਾਨ ਕੰਮ ਕੀਤਾ ਜੀ ਤੁਹਾਡੇ ਲਈ ਤੇ ਬਹੁਤ ਹੀ ਆਸਾਨ ਰਹਿੰਦਾ ਹੈ ਨਾ ਆਰਡਰ ਕਰਨਾ ਸੂਟ। ਤੇ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ Whatsapp ਤੇ ਮੈਸੇਜ ਕਰ ਸਕਦੇ ਹੋ ਵੀ ਸਾਨੂੰ ਇਹ ਵਾਲਾ ਕਲਰ ਚਾਹੀਦਾ, ਇਹ ਵਾਲਾ ਡਿਜ਼ਾਈਨ ਚਾਹੀਦਾ, ਅਸੀਂ ਤੁਹਾਨੂੰ ਉਸੇ ਤਰ੍ਹਾਂ ਕਸਟਮਾਈਜ਼ ਕਰਕੇ ਦੇਵਾਂਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ।